ਪੈ ਗਿਆ ਲੰਮੇ ਹੁਣ ਆ ਕੇ ਮਾਲ ਅਫਸਰ, ਹੋ ਗਈ ਡਿਊਟੀ ਪੂਰੀ। ਇੰਨਾ ਨਹੀਂ ਵੀ ਮੈਂ ਹੋਰ ਕਿਤੇ ਜਾ ਕੇ ਨੌਕਰੀ ਨੂੰ ਹੱਥ ਪੱਲਾ ਮਾਰ ਲਾਂ। ਇੱਕ ਮਰ ਜੇ ਨਹੀਂ ਵਿਚੋਲਾ, ਸਿਆਪਾ ਹੋ ਜੇ ਉਹਦਾ। ਕਹਿੰਦਾ ਇਹ ਮੁੰਡੇ ਵਾਲਿਆਂ ਦੇ ਘਰ ਟੂਟੀਆਂ ਲੱਗੀਆਂ ਵਾ, ਟੂਟੀਆਂ ਸਵਾਹ ਤੇ ਖੇਹ ਲੱਗੀਆਂ ਈ ਓ। ਖਾ ਕੇ ਸਵੇਰੇ ਸਵੇਰੇ ਮੂਲੀ ਵਾਲੇ ਪਰੌਂਠੇ, ਉਹ ਮਾਈ ਬੁੱਢਾ ਵੀ ਪਤਾ ਨਹੀਂ ਕਿਹਨੂੰ ਨਿਕਲ ਗਏ ਆ।
ਤੂੰ ਕੀ ਗੋਬੜ ਲਾਈ, ਤੂੰ ਤੰਗੀ ਕੋਈ?
ਤੰਗੀ ਹੋਰ ਨਹੀਂ, ਮੈਂ ਸੌਖੀ ਵੀ ਕਾਹਦੀ ਆ। ਜੇ ਇੱਕ ਫੇਸ਼ੀਅਲ ਕਰਾਉਣ ਨੂੰ ਕਿਹਾ, ਉਹਦੇ ਜੋਗੇ ਤੁਹਾਡੇ ਕੋਲ ਪੈਸੇ ਹੈ ਨਹੀਂ ਆ। ਸਿਆਪਾ ਹੋ ਜੇ ਨੀ, ਭਾਂਡੇ ਮਾਂਜ ਮਾਂਜ ਕੇ ਮੈਂ ਔਂਤਰੀ ਅੱਧੀ ਰਹਿ ਚੱਲੀ ਆ। ਨਕਲੀ ਦੀਆਂ ਔਂਤਰੀਆਂ ਮੈਂ ਗਰੰਟੀ ਵਾਲੀਆਂ ਚੀਜ਼ਾਂ ਪਾਈ ਫਿਰਦੀ।
ਤੇ ਚੰਗਾ ਵਾ ਨਕਲੀ ਪਾਇਆ।
ਆਹੋ, ਅਸਲੀ ਨੂੰ ਨਾ ਗਹਿਣਿਓ ਛਡਾਇਓ ਤੁਸੀਂ।
ਚੋਰੀ ਨਹੀਂ ਨਾ ਹੁੰਦਾ। ਉਹ ਸੇਫ ਹੀ ਆ।
ਉਹਦੀਆਂ ਔਂਤਰੀਆਂ ਡੰਡੀਆਂ ਲੱਥੀਆਂ ਘਰੇ ਪਈਆਂ ਵਾ। ਉਹ ਬਸ ਗਹਿਣੇ ਹੀ ਰੱਖਿਓ।
ਉਹ ਸੇਫ ਹੀ ਆ। ਗੋਡੇ ਗੋਡੇ ਚੋਰੀਆਂ ਵੱਧ ਗਈਆਂ ਵਾਂ।
ਸੇਫ ਹੀ ਰਹਿਣਾ ਵਾ ਜਦੋਂ ਘਰ ਨਹੀਂ ਲਿਆਉਣਾ, ਪਾਉਣਾ ਨਹੀਂ ਗਲ ਦੇ ਵਿੱਚ ਤੇ।
ਤਾਂ ਮੂੰਹ ਤੇ ਥੋੜੀ ਹਲਦੀ ਲਾ ਹਾਂ। ਉਹਦਾ ਰੰਗ ਗੋਰਾ ਹੋਣਾ ਫੇਰ।
ਖੱਟੀ ਹੋ ਜਾਣਾ ਉਹਦੇ ਨਾਲ ਮੈਂ। ਨਾ ਲੋਕਾਂ ਨੇ ਕਹਿਣਾ ਤੈਨੂੰ ਪੀਲੀਆ ਹੋਇਆ ਵਾ, ਇੰਨੀ ਖੱਟੀ ਪੀਲੀ ਹੋਈ ਫਿਰਦੀ। ਉਹ ਵੀ ਚੀਜ਼ਾਂ ਪਹਿਲੇ ਜ਼ਮਾਨੇ 'ਚ ਕੰਮ ਕਰਦੀਆਂ ਸੀਗੀਆਂ, ਅੱਜ ਕੱਲ੍ਹ ਨਹੀਂ ਗਲੋ ਆਉਂਦੀ ਉਹਨਾਂ ਨਾਲ।
ਤੇ ਤੈਨੂੰ
ਨਾਲੇ ਜਦੋਂ ਅੰਦਰ ਸੜਿਆ ਹੋਵੇ ਨਾ, ਉਦੋਂ ਮੂੰਹ ਤੇ ਚਮਕ ਕਿੱਥੋਂ ਆ ਜਾਣੀ।
ਤੇ ਸਾੜ ਕੇ ਤੂੰ ਹੱਥ ਦੀ ਜਾਨ ਕੇ ਰੱਖਦੀ ਆ ਮੂੰਹ ਤੇ।
ਹੋਰ ਨਹੀਂ ਕੋਈ ਬੰਦਾ ਇੱਥੇ ਹੀ ਛਿੰਕ ਲਵਾ ਦਿੰਦਾ ਵਾ, ਨਹੀਂ ਗੁੱਲਾ ਪਾਉਣਾ ਤੇ।
ਤੇਰੀਆਂ ਡਿਮਾਂਡਾਂ ਹੀ ਨਹੀਂ ਪੂਰੀਆਂ ਹੋਣੀਆਂ, ਕਲੇਸ਼ ਹੀ ਪਾਈ ਰੱਖਦੀ ਏ।
ਆ ਮੈਨੂੰ ਇੱਕ ਵਾਰੀ ਵਿਚੋਲਾ ਟੱਕਰੇ ਸਹੀ, ਫੇਰ ਮੈਂ ਉਹਨੂੰ ਪੁੱਛਾਂ।
ਕੀ ਕਰ ਲੈ ਤੂੰ ਵਿਚੋਲੇ ਨੂੰ?
ਇੰਨਾ ਝੂਠ ਮਾਰ ਕੇ, ਇੰਨਾ ਝੂਠ ਮਾਰ ਕੇ ਤੇ ਔਂਤਰਾ ਤੁਹਾਡੇ ਸਿਰ ਕਰਜ਼ੇ ਦੀ ਪੰਡ ਚੜ੍ਹੀ ਆ। ਆਪਣੀ ਧੀ ਵਿਆਹ ਲਈ ਆ। ਆ ਗਏ ਨਾ ਮਾਈ ਬੁੱਢਾ ਹੁਣ।
ਉਹਨੇ ਲੜਾਈ ਪਾਈ।
ਇਹਨਾਂ ਨੂੰ ਤਾਂ ਮੂੰਹ ਤੇ ਮੰਮੀ ਜੀ ਮੰਮੀ ਜੀ ਕਹਿਣਾ ਪੈਂਦਾ ਵਾ।
ਨਹੀਂ ਗਾਲਾਂ ਕੱਢਦਾ ਫਿਰ। ਹੱਦ ਹੋ ਗਈ ਤੇਰੇ ਵਾਲੀ, ਤੂੰ ਤੇ ਕਲੇਸ਼ ਹੀ ਪਾਈ ਜਾਂਦੀ, ਕਲੇਸ਼ ਪਾਈ ਜਾਂਦੀ। ਮੈਂ ਗੋਹ ਹਟਣ ਡਿਆ ਤਾਂ ਉੱਥੇ ਕਲੇਸ਼ ਪਾਤਾ, ਇੱਥੇ ਆ ਕੇ ਕਲੇਸ਼ ਪਾਤਾ।
ਆ ਗਏ ਜੀ ਮੰਮੀ ਜੀ?
ਆਹੋ, ਆ ਗਏ ਪੁੱਤ, ਆ ਗਏ।
ਆ ਗਈ। ਪਾਣੀ ਲਿਆਓ ਘੁੱਟ ਕੋਸਾ ਕਰਕੇ।
ਆਏ ਰੱਬਾ, ਕੀ ਕਿਹਾ ਜੇ?
ਮੈਂ ਕਿਹਾ ਦੱਸ ਦਿੰਦੇ ਪੁੱਤ, ਦੱਸ ਦਿੰਦੇ।
ਪਾਣੀ ਮੈਂ ਕਿਹਾ ਲਿਆ ਘੁੱਟ ਕੋਸਾ ਕਰਕੇ ਪੀਏ।
ਦੱਸ ਦਿੰਦੇ।
ਹਾਏ ਹਾਏ, ਇੰਨੀ ਠੰਡ ਵਿੱਚ ਵੀ ਧਿਆਕਾ ਬਲਿਆ ਵਾ।
ਆਹੋ, ਧਿਆਕੇ ਬਲ ਜਾਂਦੇ ਹੁੰਦੇ ਆ, ਸਮੇਂ ਸਮੇਂ ਦੀਆਂ ਖੇਡਾਂ ਸਾਰੀਆਂ।
ਤੇ ਗਲ ਖਰਾਬ ਆ, ਗਰਮ ਪਾਣੀ ਪੀਣਾ ਵਾ।
ਚਲ ਮੈਂ ਲਿਆਉਣੀ ਹੱਥ ਧੋ ਕੇ।
ਕੀਤਾ ਕੋਈ ਹਿਸਾਬ, ਬਚਾ ਕੋਈ ਪੈਸਾ ਪੂਆ?
ਪੈਸੇ ਬਹੁਤ ਬਚ ਗਏ ਪੁੱਤ।
ਹਾਂ, ਲਿਆਂਦੇ ਫੇ?
ਪੈਸੇ ਤੇ ਰੱਖਣ ਨੂੰ ਹੁਣ ਥਾਂ ਹੀ ਨਹੀਂ ਲੱਭਣਾ।
ਬਚਣਾ ਕਾਹਦਾ ਵਾ?
ਹਾਂ।
ਉਹਦੇ ਨਾ ਮੇਰੇ ਤੇ ਤੁਹਾਡੇ ਵੱਲ ਵਾ ਬੜੇ ਪੈਸੇ ਬਣੇ।
ਉਹਦੇ ਲੱਥਦੇ ਨਹੀਂ ਹਰ ਵਾਰੀ।
ਪੁੱਤ, ਫਸਲ ਤੋਂ ਕਿੰਨੇ ਕੁ ਲੱਥ ਜਾਣੇ ਆ? ਉਹਨਾਂ ਬਣ ਬਣ ਵਿਆਜ ਬਣ ਬਣ ਕੇ ਉੱਤੇ ਦੂਣਾ ਫੇਰ ਸਾਡੇ ਚੜ੍ਹਦਾ ਜਾਂਦਾ।
ਆ ਚੰਗਾ ਕੰਮ ਹੀ ਆ।
ਹੈਂ?
ਇਹਦੇ ਨਾਲ ਉਹਦੇ ਉਹ ਗੁਆਂਢੀਆਂ ਨਾਲ ਲੜਾਈ ਚੰਗੀ ਸੀ।
ਆਹ ਤੁਹਾਡੀ ਨੂੰਹ ਨੂੰ ਚਾਅ ਹੀ ਬੜਾ ਵਿਆਹ ਦਾ ਤੇ।
ਉਹੋ ਹੀ ਉਹ ਨਾ ਮਨਾਉਣ ਆਉਂਦੇ ਸਾਨੂੰ, ਅਸੀਂ ਮੰਨਣਾ ਨਹੀਂ ਸੀਗਾ ਤੇ ਕਿਸੇ ਨੇ ਵਿਆਹ ਜਾਣਾ ਹੀ ਨਹੀਂ ਸੀ। ਸਾਨੂੰ ਕੋਈ ਖੇਚਲ ਪੈਣੀ ਨਹੀਂ ਖਰਚੇ ਦੀ।
ਤਾਈਓ ਤੇ ਮੈਂ ਕਿਹਾ ਵੀ ਉਹਨਾਂ ਨਾਲ ਲੜਾਈ ਚੰਗੀ ਸੀ, ਉਹਨਾਂ ਨੇ ਮਨ ਮਨੌਤੀਆਂ ਕਰਵਾ ਕਰਕੇ ਸਾਡੇ ਨਾਲ
ਆਹ
ਆਹੋ,
ਤੇ ਹੁਣ ਉਹਨਾਂ ਸੱਦ ਲਿਆ ਤੇ ਨਹੁੰ ਨੂੰ ਤੇ ਆਪੇ ਹੀ ਚਾ ਚੜਨਾ।
ਤੇ ਨਹੁੰ ਨੂੰ ਇਹ ਥੋੜੀ ਪਤਾ ਕਿੱਥੋਂ ਆਉਣੇ ਆ, ਉਹਨੇ ਤੇ ਮੰਗੀ ਜਾਣੇ ਆ।
ਨਹੀਂ, ਉਹ ਮੰਨ ਗਏ ਤੇ ਸਾਡੇ ਘਰ ਲੜਾਈ ਪਾਤੀ ਹੈ।
ਲੜਾਈ ਪੈਣੀ ਇਹੋ ਕੋਈ ਹੋਣਾ ਸੀਗਾ। ਹੁਣ ਕਦੋਂ ਦਾ ਪਾਣੀ ਆਖਿਆ ਘੁੱਟ ਲਿਆ ਦੇ, ਹਜੇ ਤੱਕ ਪਾਣੀ ਲੈ ਕੇ ਨਹੀਂ ਮੁੜੀ।
ਆ ਗਈ ਆ।
ਆਹ ਗਰਮ ਕਰਦੇ ਵੀ ਮੰਮੀ ਟਾਈਮ ਲੱਗਦਾ ਕਿ ਨਹੀਂ ਲੱਗਦਾ? ਆਪੇ ਤੇ ਕਿਹਾ ਗਰਮ ਲਿਆਵੀਂ ਤੇ ਕੋਸਾ ਜਿਹਾ
ਗਰਮ ਕਰਦੇ ਆ ਤੇ ਤੁਹਾਨੂੰ ਵੀ ਪਤਾ ਵੀ ਘਰੋਂ ਗਏ ਆ, ਉਹਨਾਂ ਨੇ ਆਉਣਾ ਵਾ, ਅਸੀਂ ਕਰਕੇ ਰੱਖੀਏ। ਗਾੜੀ ਕਿਹੜੀ ਗਰਮੀ ਆ, ਠੰਡ ਵਿੱਚ ਤੇ ਕਿਤੇ ਅਸੀਂ ਫੰਡੇ ਗਏ ਆ, ਕਿਤੇ ਸਾਡਾ ਸਾਹ ਨਹੀਂ ਨਿਕਲਣ ਡਿਆ, ਠੰਡ ਇੰਨੀ ਲੱਗ ਗਈ ਸਾਨੂੰ।
ਇੱਕ ਤੇ ਉਹ ਆੜ੍ਹਤੀਆ ਅੰਦਰ ਹੀ ਬੜਾ ਠਰਿਆ ਜਿਹਾ।
ਲਿਆਂਦੇ ਜੇ ਪੈਸੇ?
ਉਹ ਨਹੀਂ ਪੁੱਤ, ਪੈਸੇ ਕਿੱਥੋਂ ਲਿਆਉਣੇ ਸੀ? ਉਹਦੇ ਪੈਸੇ ਸਾਡੇ ਸਿਰ ਕੱਢ ਕੇ ਬੈਠਾ ਕਿੰਨੇ।
ਤੇ ਉਹਨੂੰ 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 ਕਹਿਣਾ ਅਸੀਂ ਭੱਜੇ ਆ, ਦੇ ਦੇ ਥੋੜੇ ਬਹੁਤੇ।
ਲੈ ਦੱਸ।
ਉਹ ਤੋਂ ਆਂਦਾ ਤੁਹਾਡੇ ਸਿਰ ਅੱਗੇ ਹੀ ਬੜਾ ਵਾ ਤੇ ਮੈਂ ਕਿੱਥੋਂ ਦੇ ਦਾਂ ਤੁਹਾਨੂੰ, ਤੁਸੀਂ ਲਾਉਣੇ ਆਂਦਾ ਕਿੱਥੋਂ ਆ? ਉਨੀ ਕਹਿੰਦਾ ਤੁਹਾਡੀ ਫਸਲ ਹੋਣੀ ਗਾੜੀ ਹੁਣ ਕਣਕ ਆਂਦਾ ਮੈਂ ਕੀ ਦਊਂਗਾ ਤੁਹਾਨੂੰ? ਕਣਕ ਕੁਛ ਤੁਸੀਂ ਇਹਦਾ ਖਾਣ ਜੋਗੀ ਰੱਖ ਲੈਣੀ ਤੇ ਕੁਛ ਮੇਰੇ ਲੈ ਆਉਣੀ, ਉਹ ਤੁਹਾਡੇ ਕੋਲ ਇਹੋ ਹੀ ਨਹੀਂ ਲੱਥਣੇ ਆਂਦਾ ਮੈਂ ਤੁਹਾਨੂੰ ਹੋਰ ਕਿੱਥੋਂ ਦੇ ਦਾਂ?
ਆ ਡੈਡੀ ਨੇ ਤੇ ਬਸ ਆ ਕੇ ਇੱਕੋ ਹੀ ਸੁਨਾ ਦੇ ਦੇਣਾ ਹੁੰਦਾ ਹਾੜੀ ਸੋਣੀ, ਇਹ ਆੜਤੀਏ ਵੱਲ ਪੈਸੇ ਨਿਕਲ ਆਏ, ਆੜਤੀਏ ਵੱਲ ਪੈਸੇ ਨਿਕਲ ਆਏ। ਮੈਂ ਤਾਂ ਬਸ ਆਹ ਭਾਂਡੇ ਮਾਂਜਦੀ ਰਹਿੰਦੀ ਆ।
ਨਹੀਂ ਤੇ ਅਸੀਂ ਹੋਰ ਜੂਆ ਖੇਡਣ ਡਏ ਆ, ਪਹਿਲੀ ਜੂਏ 'ਚ ਹਰਾਤੇ ਆ, ਘਰੇ ਹੀ ਲਿਆ ਲਿਆ ਵਰਤੇ ਆ।
ਤੇ ਗੱਲ ਉਹ ਚੱਲ ਮਾਤਾ, ਉਹ ਚੱਲ, ਉਹ ਚੱਲ ਮਾਤਾ ਚੁੱਪ ਕਰ।
ਚੁੱਪ ਕੀ ਕਰਨਾ ਪੁੱਤ, ਇਹਨੇ ਪਤਾ ਨਹੀਂ ਕੀ ਕਰਨਾ ਈ ਓ।
ਆ ਵਾਈ ਚ ਉਹਦੇ ਬਚਦਾ ਹੀ ਕੱਖ ਨਹੀਂ ਨਾ, ਕੋਈ ਨਾ ਕੋਈ ਨਾਲ ਹੋਰ ਧੰਦਾ ਹੋਵੇ ਫਿਰ ਵੀ ਆ, ਕੋਈ ਬਾਹਰੋਂ ਪੈਸਾ ਕੋਈ ਆਵੇ।
ਚੱਲ ਮੈਂ ਪੁੱਛਦਾ ਨੀ। ਹਾਂ,
ਹੁਣ ਇਹ ਮੁੰਡਾ ਵੇਖ ਗੋਹੇ ਨਾ ਗੋਹੇ ਹੋਇਆ ਰਹਿੰਦਾ ਵਾ, ਡੰਗਰਾਂ ਦੇ ਵਿੱਚ ਵੜਿਆ ਰਹਿੰਦਾ, ਕੋਈ ਹੈਗਾ ਫਾਇਦਾ ਕੋਈ?
ਪੜ੍ਹਾਈਆਂ ਲਿਖਾਈਆਂ ਵੀ ਕਿਸੇ ਕੰਮ ਨਹੀਂ ਆਉਂਦੀਆਂ ਹੁਣ। ਕਿਤੇ ਸਰਕਾਰ ਨੇ ਕੋਈ ਨੌਕਰੀ ਨਹੀਂ ਦਿੱਤੀ ਨਿਆਣਿਆਂ ਨੂੰ, ਨਿਆਣੇ ਵੀ ਕੀ ਕਰਨ ਵਿਚਾਰੇ। ਹੁਣ ਜੇ ਪੱਠੇ ਵੀ ਨਾ ਪਾਉਣ ਤੇ ਚਾਹ ਕਿੱਥੋਂ ਪੀਣੀ, ਦੁੱਧ ਕਿੱਥੋਂ ਲੈਣਾ ਵਾ?
ਚੱਲ ਮਾਤਾ ਨੂੰ ਮੈਂ ਪੁੱਛਦਾ ਕਿੰਨੀ ਕੁ ਲੋੜ ਪੈਸੇ ਦੀ, ਨਹੀਂ ਭੈਣ ਨੂੰ ਨਾ ਪੁੱਛ ਲਈ ਥੋੜੇ ਬਹੁਤੇ।
ਪਹਿਲਾਂ ਤੇ ਇਹਨੂੰ ਪੁੱਛਾਂ, ਲੀੜਾ ਲੱਤਾ ਸਭ ਕੁਛ ਬਣਿਆ ਵਾ, ਜੇ ਆਪਾਂ ਇੱਕ ਵਿਆਹ 'ਚ ਪਾ ਲਈਏ ਨਾ ਤੇ ਦੂਜੇ 'ਚ ਵੀ ਅਸੀਂ ਉਹ ਪਾ ਸਕਦੇ ਆ।
ਹੂੰ।
ਇਹ ਮੋਹਰ ਨਹੀਂ ਲੱਗੀ ਵੀ ਇੱਕ 'ਚ ਪਾ ਲਿਆ ਤੇ ਦੂਜੇ 'ਚ ਨਹੀਂ ਪਾਉਣਾ। ਹੁਣ ਭਾਵੇਂ ਸੁਣਦੀ ਰਵੇ ਗੱਲਾਂ ਮੇਰੀਆਂ, ਭਾਵੇਂ ਜੋ ਮਰਜ਼ੀ ਮਗਰੋਂ ਕਰੇ, ਜਿਹੜੀ ਗੱਲ ਮੈਂ ਕਰਨੀ ਆ ਨਾ ਮੈਂ ਕਰ ਹੀ ਦੇਣੀ ਆ।
ਚੱਲ ਮਾਤਾ ਫੇਰ ਵੀ ਸ਼ੌਂਕ ਹੁੰਦਾ ਨੂੰਹ ਧੀ ਨੂੰ, ਇਹਦਾ ਕੀ ਕਸੂਰ ਆ, ਕਰਜ਼ਾ ਸਾਡੇ ਸਿਰ ਵਾਹਣ।
ਘਰ ਵੇਖ ਕੇ ਕਰੀਦਾ ਸਭ ਕੁਛ, ਲੋਕਾਂ ਦੇ ਲਿਸ਼ਕ ਪੁਸ਼ਕ ਵੇਖ ਕੇ ਨਹੀਂ ਨਾ ਆਪਣਾ ਮੂੰਹ ਚਪੇੜਾਂ ਨਾਲ ਲਾਲ ਕਰ ਲਈਦਾ।
ਦੀਦੀ ਐਵੇਂ ਨਾ ਗੁੱਸਾ ਕਰਿਆ ਕਰ ਮੰਮੀ ਦੀਆਂ ਗੱਲਾਂ ਦਾ।
ਨੀ ਭੈਣਾ, ਮੈਂ ਨੀ ਗੁੱਸਾ ਕਰਦੀ, ਮੈਨੂੰ ਪਤਾ। ਵੈਸੇ ਮੈਨੂੰ ਇੱਕ ਗੱਲ ਬੜੀ ਬੁਰੀ ਲੱਗਦੀ ਹੈ, ਜੇ ਕਿਤੇ ਭੁੱਲੇ ਚੁੱਕੇ ਤੁਹਾਡੇ ਘਰ ਚਲੀ ਜਾਈਦਾ ਵਾ, ਉਹ ਪੈਂਦਿਆਂ ਸਾਰ ਆਖਦੇ ਮੇਰਾ ਠੇਕਾ ਦਓ।
ਤੇ ਚੱਲ ਕੋਈ ਨੀ, ਐਵੇਂ ਨੀ ਗੁੱਸਾ ਕਰੀਦਾ, ਤੈਨੂੰ ਪਤਾ ਹੈਗਾ ਵਾ ਬਜ਼ੁਰਗ ਨੇ ਤੇ ਕਹਿ ਹੀ ਦਿੰਦੇ ਆ।
ਆ ਗੱਲਾਂ ਬਾਅਦ ਚ ਕਰ ਲਈ, ਪਹਿਲਾਂ ਲੈ ਚਾਹ ਫੜਾ।
ਆਲਾ ਚਾਹ ਦੇ ਆ ਬਈਆਂ ਨੂੰ।
ਤੇ ਜੋਬਨ, ਤੂੰ ਵੀ ਨਹਾ ਨੂਹ ਲੈਣਾ ਸੀ ਕਿਤੇ। ਅੱਜ ਸੁੱਖ ਨਾਲ ਤੇਰੀ ਤਾਈ ਨੇ ਵੀ ਸਹੁੰ ਤੋੜਤੀ ਆ।
ਉਹ ਅੱਜ ਮਸਾਂ ਨੂੰ ਭਈਏ ਮਿਲੇ ਆ ਤਾਂ ਨਾ ਡਿੱਗੀ ਮਸਾਂ ਵੱਡੀ ਦੇ ਦਿੰਦੇ ਆ, ਕੀ ਟਿੱਡੀ ਜੀ ਆ।
ਆਹੇ ਤੁਹਾਨੂੰ ਲੱਗਦਾ ਨਹੀਂ 3 ਕਿਲੋ ਚਾਹ ਪੈਂਦੀ ਵਿੱਚ, 3 ਕਿਲੋ ਦੀ ਡਿੱਗੀ ਆ ਪੂਰੀ।
ਉਥੇ ਮੈਂ ਗੱਲਾਂ ਕਰਾਉਣੀਆਂ ਵਾ।
ਐਵੇਂ ਗੱਲਾਂ ਕਰਨੀਆਂ, ਮੇਰੇ ਹੁੰਦਿਆਂ ਕਰੀਆਂ ਗੱਲਾਂ ਕੋਈ।
ਨਹੀਂ, ਨਾਲੇ ਉਹਨੇ ਭਈਆਂ ਦੇ ਹਿਸਾਬ ਨਾਲ ਨਹੀਂ ਦਿੱਤੀ, ਆਪਣੇ ਹਿਸਾਬ ਨਾਲ ਦਿੱਤੀ ਆ ਹਨਾ।
ਹਾਂ ਆਹੋ, ਇਹੋ ਮੈਂ ਸਮਝਿਆ, ਮੈਂ ਆਪਣੇ ਹਿਸਾਬ ਨਾਲ ਮੈਂ ਨਾਲ ਚੁੱਕੀ ਜਾਊ ਤੁਹਾਡੇ ਕੋਲ।
ਚੁੱਕੀ ਜਾਊਗੀ।
ਐਡੀ ਭਾਰੀ ਕਿੱਦਾਂ ਖੜਨੀ, ਏਦਾਂ ਏਦਾਂ ਕਰ ਕਰਕੇ ਖੜਨੀ ਮੈਂ। ਹੈਂ।
ਚਲੋ ਮੈਂ ਚਾਹ ਬਣਾਵਾਂ, ਗੱਲਾਂ ਨਾ ਕਰ।
ਆ ਫੜਾਵਾਂ।
ਐਵੇਂ ਉਹਨੂੰ ਮਖੌਲ ਕਰਨੀ, ਆਪ ਵੀ ਤੇ ਓਡੀ ਕੀ ਆ।
ਹਾਏ ਹਾਏ, ਨੀ ਜਦੋਂ ਹਟਦਾ ਹੀ ਨਹੀਂ ਆ ਗੱਲਾਂ ਕਰਨ ਤੇ ਫਿਰ ਮੈਂ ਮਖੌਲ ਹੀ ਕਰਾਂ ਤੇ ਹੋਰ ਕੀ ਕਰਾਂ ਇਹਨੂੰ।
ਚੱਲ ਕੋਈ ਨੀ, ਮੈਂ ਤੇ ਮੰਮੀ ਬੜੇ ਸੀ ਨਹਾਉਣ ਤੇ ਮੈਂ ਕਿਹਾ ਚੱਲ ਜਾਨੀ ਮੈਂ ਅਮਰਜੀਤ ਵੱਲ, ਕਹਿੰਦੀ ਗੁੱਸਾ ਨਾ ਕਰੀ ਉਹਨਾਂ ਦੀਆਂ ਗੱਲਾਂ ਦਾ।
ਨਹੀਂ, ਮੈਂ ਤੇ ਨਹੀਂ ਗੁੱਸਾ ਕਰਦੀ, ਵੈਸੇ ਚਾਹੀਦਾ ਤਾਈ ਜੀ ਨੂੰ ਥੋੜਾ ਜਿਹਾ ਮਤਲਬ ਵੀ ਜੇ ਕੋਈ ਆਉਂਦਾ ਵਾ ਆਏ ਨੂੰ ਚਾਹ ਪਾਣੀ ਪੁੱਛੇ, ਚਾਹ ਪਾਣੀ ਦੀ ਜਗ੍ਹਾ ਤੇ ਹੋਰ ਹੀ ਸ਼ਲੋਕ ਮਹੱਲਾ ਸੁਣਾਉਣ ਡੈ ਪੈਂਦੀ।
ਚੱਲ ਛੱਡ, ਓਦਾਂ ਆਏ ਸੀ ਤੁਸੀਂ ਕਿ ਕੋਈ ਕੰਮ ਸੀ?
ਨਹੀਂ ਨਹੀਂ, ਮੈਂ ਤੇ ਓਦਾਂ ਹੀ ਆਈ, ਮੈਂ ਕਿਹਾ ਚੱਲ ਮਿਲ ਕੇ ਆਉਣੀ ਸੰਦੀਪ ਨੂੰ ਤੇ ਤਾਈ ਨੂੰ, ਤੇ ਉਹ ਤੇ ਅੱਗੋਂ ਹੋਰ ਹੀ ਕਹਾਣੀਆਂ ਛੋ ਕੇ ਬਹਿ ਜਾਂਦੀ ਤੇ ਕਰੇ ਬੰਦਾ ਕੀ ਉੱਥੇ ਫਿਰ।
ਹੁਣ ਮਾਤਾ, ਭੈਣ ਨੂੰ ਤੂੰ ਫੋਨ ਕਰੇਂਗੀ ਜਾਂ ਮੈਂ ਕਰਾਂ?
ਮੈਂ ਕਰਦੀ ਆ ਫੋਨ, ਕਿਸ ਹਿਸਾਬ ਨਾਲ ਕਰੂੰਗੀ ਗੱਲ, ਕੋਈ ਗੱਲ ਨਹੀਂ।
ਦਵਿੰਦਰ, ਕੁੜੀ ਕੋ ਪੈਸੇ ਲੈਂਦੇ ਚੰਗੇ ਲੱਗਾਂਗੇ?
ਚੱਲ ਅੱਛਾ, ਉਹ ਤਾਂ ਹੁਣ ਸੋਚਦੇ ਵਿਚਾਰਦੇ ਆ ਨਾ ਕੀ ਗੱਲ ਹੁੰਦੀ ਆ।
ਆ ਯਾਰ, ਮੈਨੂੰ ਨੌਕਰੀ ਮਿਲੀ ਆ, ਸਿਆਪਾ ਹੀ ਨਾ ਹੁੰਦਾ ਤੇ।
ਨੌਕਰੀ ਦੇ ਸਾਰੇ ਪੰਗੇ ਆ।
ਨੌਕਰੀਆਂ ਕਿੱਥੋਂ ਮਿਲਦੀਆਂ? ਮੈਂ ਨਾ ਬਾਹ ਬੂਹ ਦਾ ਲਾ ਲਈ ਕਿਤੇ ਪੈਲੀ ਪੂਲੀ ਵੇਚ ਕੇ, ਹੋਰ ਕੀ ਆ।
ਪੈਲੀਆਂ ਵੇਚ ਕੇ ਤੇ ਬਾਹਰ ਦਾ ਲਾ ਕੇ ਤੇ ਮੁੜ ਕੇ ਕਿਹੜੇ ਕੰਮ ਬਣਦੇ, ਏਜੰਟ ਖਾ ਜਾਂਦੇ ਸਭ ਕੁਛ, ਪੱਲਾ ਨਹੀਂ ਫੜਾਉਂਦੇ ਮੁੜ ਕੇ। ਹਾਂ, ਤੂੰ ਦੱਸ ਕੀ ਆਨੀ ਹੁਣ?
ਕਿੰਨੇ ਕੁ ਪੈਸੇ ਨਿਕਲ ਆਏ ਆੜਤੀਏ ਵੱਲ?
ਤੂੰ ਦੇਣੇ ਆ, ਜਿੰਨੇ ਨਿਕਲ ਆਏ ਸਾਨੂੰ ਫਿਕਰ ਵਾ, ਅਸੀਂ ਜਾਣੀਏ ਜਾਂ ਰੱਬ ਜਾਣਦਾ। ਤੁਸੀਂ ਜੋ
ਚਲੋ ਮੈਨੂੰ ਤੇ ਦੱਸਣੀ ਨੀ ਤੁਸੀਂ ਘਰ ਦੀ ਕੋਈ ਗੱਲ, ਫਿਰ ਆਪੇ।
ਦਵਿੰਦਰ, ਉਹਨੂੰ ਕੁੜੀ ਨੂੰ ਦੱਸ ਤੂੰ ਕੀ ਆਖਣ ਡਈ ਆ?
ਉਹਨੇ ਕੀ ਆਖਣਾ ਤੈਂ ਹੁਣ?
ਉਹ ਤੇ ਉਤਰਾ ਪੁੱਛਣ ਡਈ ਆ।
ਆ ਜਾ ਪਿੰਦਰ।
ਆ ਜਾ।
ਚਾਚੀ ਬੈਠੇ ਆ?
ਹਾਂ ਬੈਠੇ, ਤੂੰ ਸੁਣਾ ਠੀਕ ਠਾਕ?
ਹਾਂਜੀ, ਠੀਕ ਠਾਕ ਆ। ਅੱਜ ਤੇ ਵਾਹਵਾ ਨਿਕਲੀ ਧੁੱਪ ਨਾ।
ਹਾਂਜੀ, ਕੀ ਕਰਦੇ ਆਏ ਆ? ਆਹੋ, ਅੱਜ ਤੇ ਨਿੱਘੀ ਆ, ਕੱਲ ਧੁੱਪ ਬੜੀ ਠੰਡੀ ਸੀ, ਸੇਕ ਮਾਸਾ ਨਹੀਂ ਲੱਗਦਾ।
ਆਹੋ। ਆਹੋ, ਅੱਜ ਤੇ ਵਾਹਵਾ ਸੇਕ ਜਿਹਾ ਹੈਗਾ ਵਾ।
ਹਾਂ, ਧੁੱਪ ਲੱਗੀ ਪਰ ਨਾਲ ਹੀ ਠੰਡ ਸੀ।
ਤੇ ਚਾਚੀ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਉਹ ਕੁਲਜੀਤ ਨੇ ਪਾਉਣੀਆਂ ਸੀਗੀਆਂ ਕਮੇਟੀਆਂ।
ਅੱਛਾ।
ਤੇ ਉਹਦਾ ਫੋਨ ਆਇਆ ਸੀ ਮੈਨੂੰ, ਤੇ ਮੈਂ ਤਾਂ ਦੋ ਲੱਗੀ ਪਾਉਣ, ਤੇ ਮੈਂ ਕਿਹਾ ਤੁਹਾਨੂੰ ਪੁੱਛ ਲੈਂਦੀ ਆ।
ਕਾਹਦੀ ਕਮੇਟੀ ਆ?
ਕਮੇਟੀ ਆ ਸਮਾਨ ਦੀ।
ਸਮਾਨ ਦੀ ਕਮੇਟੀ?
ਹਾਂ, ਕਮੇਟੀ ਚੋਂ ਜਿਹੜਾ ਮਰਜ਼ੀ ਘਰ ਦਾ ਸਮਾਨ ਲੈ ਲਓ ਤੁਸੀਂ।
ਦੀਦੀ, ਕੀ ਕੀ ਨਿਕਲਦਾ ਵਾ ਕਮੇਟੀ 'ਚ ਸਮਾਨ ਚ?
ਹਾਂ, ਸਾਰਾ ਕੁਛ ਹੀ, ਜਿਹੜੀ ਚੀਜ਼ ਮਰਜ਼ੀ, ਕੂਲਰ ਵੀ, ਘਰ ਦਾ ਜਿਹੜਾ ਵੀ ਸਮਾਨ ਲੈਣਾ।
ਅੱਛਾ, ਬੈੱਡ, ਸੋਫੇ, ਕੂਲਰ ਕਾਲਰ। ਤੇ ਮੰਮੀ ਪਾ ਲਾ ਹਾਂ।
ਨੀ ਭੈਣਾ, ਕਾਹਦੀਆਂ ਪਾ ਲੈਣੀਆਂ ਕਮੇਟੀਆਂ? ਤੂੰ ਕੀ ਕਰਨ ਨੂੰ ਕਮੇਟੀ ਪਾਉਣੀ ਆ?
ਆ ਤੇ ਮੰਮੀ ਤੇ ਸਾਡੀ ਬਸ ਏਦਾਂ ਹੀ ਕਰਦੇ। ਦੀਦੀ, ਤੂੰ ਮੇਰੀਆਂ ਪਾ ਲਾ ਦੋ ਤੇ ਲਿਖ ਲੈ ਨਾਂ।
ਚਾਚੀ ਜੀ, ਘਰ ਦਾ ਵਧੀਆ ਸਮਾਨ ਬਣ ਜਾਂਦਾ ਵਾ, ਚਲੋ ਥੋੜੇ ਥੋੜੇ ਕਰਕੇ ਬੰਦਾ ਦਿੰਦਾ ਰਹਿੰਦਾ ਆ।
ਪਿੰਦਰ, ਅਜੇ ਤੂੰ ਸਮਾਨ ਰੱਖਣਾ ਕਿੱਥੇ ਆ?
ਕੋਈ ਨਾ ਕਰਦਾ ਵਾ, ਕੋਈ ਹਾਂ ਕਰਦਾ, ਕੋਈ ਇੱਕ ਪਾਉਂਦਾ।
ਕਿਉਂ ਕੂਲਰ ਤੇ ਲੀਕ ਹੋਣ ਡਿਆ, ਲੈਣਾ ਨੀ?
ਇਹ ਦੋ ਆਂਦੀ ਪਾ ਲਾ, ਆਂਦੇ ਹੁੰਦੇ ਰੋਨੀ ਕਿਉਂ ਆ, ਥਾਲੀ 'ਚ ਨਹੀਂ ਦਿਖਦਾ ਕੁਛ। ਉਹ ਗੱਲ ਹੋਈ ਇਹਦੇ ਵਾਲੀ ਤੇ।
ਦੋ ਲਿਖਾ ਦੀ ਦੀਦੀ ਤੂੰ ਨਾ ਮੇਰੇ ਦੋ ਕਮੇਟੀਆਂ ਦੇ।
ਪਿੰਦਰ, ਇਹਨੇ ਲਿਖਾ ਦੇਣੀਆਂ ਈ ਓ ਤੇ ਮੁੜ ਕੇ ਇਹਨੇ ਦੇਣੇ ਨਹੀਂ ਤੈਨੂੰ ਪੈਸੇ ਤੇ ਤੂੰ ਫਸ ਜਾਣਾ ਈ ਓ ਤੇ ਫਿਰ ਆਪਣੇ ਕੋਲੋਂ ਪਾਉਂਦੀ ਰਵੀਂ ਜਿੱਦਾਂ ਮਰਜ਼ੀ, ਤੈਨੂੰ ਦੱਸਾਂ ਮੈਂ।
ਤੇ ਜੇ ਇੱਕ ਵਾਰੀ ਦੀਦੀ ਪਾ ਵੀ ਦੇਊਗੀ ਤੇ ਉਹਦੇ ਚ ਕੀ ਹੋ ਚੱਲਾ ਵਾ?
ਇੱਕ ਵਾਰ ਪਾ ਦੇਂਗੀ, ਦੋ ਵਾਰ ਪਾ ਦੇਂਗੀ, ਕਿੰਨੀ ਕੁ ਵਾਰ ਪਾ ਦੂਗੀ ਉਹ?
ਦੀਦੀ ਮੇਰਾ ਵਿਹਾਰ ਦਾ ਤੈਨੂੰ ਪਤਾ ਨਾ, ਟਾਈਮ ਸਿਰ ਮੋੜਦੀ ਆ ਨਾ।
ਨਹੀਂ ਉਹ ਤੇ ਮੈਨੂੰ ਪਤਾ ਆ। ਹਾਂ, ਉਹ ਤੇ ਇਹਦਾ ਵਿਹਾਰ ਤੇ ਓਦਾਂ ਠੀਕ ਹੀ ਆ।
ਆਹੋ ਫੇਰ ਨਾ ਤੇ ਮੰਮੀ ਨੇ ਏਦਾਂ ਹੀ ਮਰੋਂ ਮਰੋਂ ਕਰਦੀ ਰਹਿਣਾ ਹਨਾ, ਨਾ ਮੰਮੀ ਨੇ ਆਪ ਕੁਛ ਕੀਤਾ ਨਾ ਇਹਨੇ ਅੱਗੇ ਸਾਨੂੰ ਹੀ ਕੁਛ ਕਰਨ ਦੇਣਾ ਵਾ।
ਪਿੰਦਰ, ਹੁਣ ਜਿਹੜਾ ਵਿਆਹ ਆਇਆ ਨਾ ਉਧਰ, ਇਹ ਜਾਨ ਖਾਣ ਡਈ ਮਨਜੋਤ ਦੀ, ਮੈਨੂੰ ਪੈਸੇ ਲਿਆ ਕੇ ਦੇ, ਮੈਂ ਚੀਜ਼ਾਂ ਲੈਣੀਆਂ ਵਾ।
ਹਾਂਜੀ।
ਤੈਨੂੰ ਤੂੰ ਸਾਡਾ ਹੁਣ ਪਾਜ ਕੱਢਣਾ ਵਾ, ਹੁਣ ਪਿੰਦਰ ਨੂੰ ਨੀ ਦੱਸਣਾ।
ਉਹ ਨੀ ਆਪਣੇ ਘਰ ਵਾਲੇ ਦੀ ਖਾਂਦੀ ਜਾਨ ਜਿਹਨੂੰ ਦੱਸਣ ਦੀ ਉਹ ਵੀ ਖਾਂਦੀ ਆ।
ਨਹੀਂ, ਹੁਣ ਜਿੱਥੋਂ ਅਸੀਂ ਆਏ, ਜਿਹੜੀ ਗੱਲ ਤੁਹਾਨੂੰ ਦੱਸੀ ਆ, ਹੁਣ ਸਾਡਾ ਪਾਜ ਕੱਢੇਗੀ ਤੂੰ ਪਿੰਦਰ ਦੇ ਸਾਹਮਣੇ?
ਤੇ ਚੁੱਪ ਵੀ ਕੀਤੇ ਰਹੀਦਾ ਹੁੰਦਾ ਵਾ ਮੰਮੀ।
ਆਹ ਤੇ ਫੇਰ ਕਿੱਥੋਂ ਦੇਣੇ ਪੈਸੇ? ਇਹ ਤੇ ਪੈਸੇ
ਆਹੋ।
ਚਲੋ ਕੋਈ ਗੱਲ ਨੀ ਚਾਚੀ,
ਮੰਗਣ ਡਈ ਲੀੜੇ ਬਣਾਉਣ ਨੂੰ ਵਿਆਹ ਵਾਸਤੇ।
ਕੋਈ ਗੱਲ ਨੀ, ਤੰਗੀਆਂ ਤੇ ਆਉਂਦੀਆਂ ਰਹਿੰਦੀਆਂ ਘਰਾਂ 'ਚ।
ਕਿੱਥੋਂ ਮੈਂ ਕਿਹਾ ਨਾ ਦੀਦੀ ਤੈਨੂੰ, ਮੈਂ ਹੁਣ ਕਹਿ ਹੀ ਦਿੱਤਾ ਨਾ ਕਿ ਮੈਂ ਪਹਿਲੇ ਪਹਿਲੇ ਸੂਟ ਪਾ ਕੇ ਵੇਖ ਲੈਣਾ ਵਾ ਵਿਆਹ।
ਹੂੰ। ਆਹੋ, ਮੈਨੂੰ ਤੇ ਕਹਿਣ ਡਈ ਸੀ, ਕਹਿੰਦੀ ਮੈਂ ਪਹਿਲੇ ਹੀ ਸੂਟ ਪਾ ਕੇ ਵੇਖ ਲੈਣਾ ਵਾ।
ਹੁਣ ਸੁਣੀ ਤੇ ਹੈ ਨੀ, ਉਹ ਰਾਤ ਦੀ ਗੱਲ ਹੀ ਦਿਮਾਗੇ ਚਾੜੀ ਆ। ਜਦੋਂ ਇਹਨਾਂ ਨੇ ਸਮਝਾਇਆ ਨਾ, ਮੈਂ ਉਦੋਂ ਸਮਝ ਗਈ।
ਚਲੋ ਤੁਹਾਨੂੰ ਪਤਾ ਓਦਾਂ ਵੀ ਚਾਅ ਹੁੰਦਾ ਆ। ਹੂੰ।
ਪਿੰਦਰ, ਅਜੇ ਮੈਨੂੰ ਨਹੀਂ ਕੁਛ ਵੀ ਔੜਦੀ, ਅਜੇ ਨਾ ਮੇਰਾ ਸਰੀਰ ਨੀਗਾ ਸੈੱਟ ਤੇ ਮੈਨੂੰ ਥੋੜੀ ਬਹੁਤੀ ਟੈਨਸ਼ਨ ਵਾ, ਤੇ ਅਜੇ ਕਮੇਟੀ ਨਾ ਮੇਰੀ ਭੈਣ ਲਿਖੀ ਨਾ।
ਚੱਲ ਪਿੰਦਰ ਦੀਦੀ ਆ ਜਾ ਤੂੰ, ਐਵੇਂ ਮੰਮੀ ਦਾ ਤੂੰ ਹੈ ਨਾ ਸੁਣਨਾ।
ਨਾ ਨਾ ਲਿਖੀ ਮੇਰਾ ਪੁੱਤ, ਚੰਗਾ ਹਜੇ।
ਚੰਗਾ, ਨਹੀਂ ਲਿਖਦੀ।
ਨਹੀਂ ਦੀਦੀ ਤੂੰ ਲਿਖਾ ਦੇ, ਦੋ ਲਿਖਾ ਦੇ ਤੂੰ ਚੰਗਾ। ਆ ਦੇ ਦੂੰਗੀ ਨਾ ਮੈਂ ਤੈਨੂੰ, ਲਿਖ ਲੈ।
ਚੱਲ ਠੀਕ ਆ।
ਹਾਂ ਮੈਂ ਫੋਨ ਕਰਦੀ ਤੈਨੂੰ ਬਾਅਦ ਚ।
ਇਹੋ ਜਿਹੀ ਵੀ ਨੂੰਹ ਧੀ ਘਰ ਘਰ ਹੋਵੇ, ਸੱਸ ਦੀ ਬੇਇੱਜ਼ਤੀ ਕਰਾਉਣ ਡਈ ਆ ਸ਼ਰੀਕਾਂ ਦੇ ਹੁੰਦਿਆਂ। ਇਹਨੂੰ ਇਹ ਨਹੀਂ ਸਮਝ ਲੱਗੀ ਵੀ ਅਸੀਂ ਰੋਣ ਡਏ ਵੀ ਸਾਡੇ ਸਿਰ ਕਰਜ਼ਾ ਵਾ, ਸਾਨੂੰ ਗਾੜੀ ਪੈਸਾ ਨਹੀਂ ਮਿਲਿਆ ਕੋਈ। ਇਹ ਦੋਵਾਂ ਕਮੇਟੀਆਂ ਦੀ ਮਾਂ ਬਣੀ ਆ ਵੀ ਦੋ ਲਿਖ ਲਾ, ਦੋ ਲਿਖ ਲਾ।
ਜੱਸ ਨੂੰ ਫੋਨ ਲਾਉਣੀ ਆ, ਕਹਿੰਨੀ ਆ ਕਿ ਮੰਮੀ ਨਾਲ ਗੱਲ ਕਰਨ। ਹੈਲੋ,
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੇ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਵਧੀਆ, ਕੀ ਕਰਨ ਡੇ?
ਕੁਝ ਨਹੀਂ, ਕੰਮ ਤੇ ਹੀ।
ਅੱਛਾ ਅੱਛਾ, ਤੇ ਮੇਰੀ ਗੱਲ ਸੁਣੋ।
ਅੱਛਾ, ਤੇ ਵਧੀਆ ਵਿਆਹ ਆ ਗਿਆ ਤੇ।
ਤੇ ਫਿਰ ਤੁਸੀਂ ਪੈਸੇ ਪੂਸੇ ਪਾਓ ਨਾ, ਤੇ ਨਾਲੇ ਇੱਕ ਹੋਰ ਕੰਮ ਕਰੋ, ਮੰਮੀ ਨੂੰ ਕਹੋ ਜਿਹੜਾ ਮੇਰਾ ਸੈੱਟ ਆ ਉਹ ਦੇਣ, ਮੈਂ ਪਾਉਣਾ ਵਿਆਹ ਤੇ।
ਕੋਈ ਨਹੀਂ, ਮੈਂ ਆਪੇ ਗੱਲ ਕਰ ਲੂੰ ਮੰਮੀ ਨਾਲ, ਤੂੰ ਕਾਹਦੀ ਟੈਨਸ਼ਨ ਲੈਂਦੀ।
ਹਾਂ ਫਿਰ ਕਰ ਲਿਓ, ਮੈਂ ਅੱਗੇ ਮੰਗਿਆ ਸੀ ਤੇ ਕਹਿਣ ਡੇ ਕੋਈ ਨਹੀਂ, ਜਿੱਦਣ ਜਾਣਾ ਉਦਣ ਮਿਲ ਜੇਗਾ।
ਕੋਈ ਨਹੀਂ, ਕੋਈ ਨਹੀਂ, ਮਿਲ ਜੂਗਾ, ਵਿਆਹ ਦੀ ਤਿਆਰੀ ਕਰੋ ਤੁਸੀਂ।
ਆਹੋ ਠੀਕ ਆ।
ਇਹਨਾਂ ਨਹੀਂ ਗੱਲਾਂ ਕਰਨ ਲਿਆ, ਮੇਰੀ ਵੀ ਗੱਲ ਕਰਾ ਦੇ।
ਆ ਮੰਮੀ ਨਾਲ ਕਰਿਓ ਗੱਲ।
ਕੌਣ, ਜੱਸ ਵਾ?
ਹਾਂਜੀ।
ਹੈਲੋ, ਹਾਂ, ਹੋਰ ਜੱਸ ਠੀਕ ਠਾਕ ਪੁੱਤ?
ਹਾਂਜੀ ਹਾਂਜੀ, ਵਧੀਆ ਮੰਮੀ, ਤੁਸੀਂ ਦੱਸੋ?
ਆਪ ਵੀ ਠੀਕ ਵਾ। ਕਿਸ ਤਰ੍ਹਾਂ ਕੰਮ ਕਾਰ ਫੇਰ ਚੱਲਦਾ ਵਾ?
ਹੋਰ ਵਧੀਆ ਵਧੀਆ ਕੰਮ ਕਾਰ, ਤੁਸੀਂ ਦੱਸੋ ਕਿਵੇਂ ਆ, ਠੀਕ ਠਾਕ ਸਭ?
ਹਾਂ, ਠੀਕ ਵਾ ਪੁੱਤ। ਤੈਨੂੰ ਜੇ ਫਰਮੈਸ਼ਾਂ ਪਾਉਂਦੀ ਆ ਤੇ ਮੇਰੇ ਨਾਲ ਹੀ ਗੱਲ ਕਰ ਲੈ ਹਾਂ ਜਿਹੜੀ ਕਰਨੀ ਆ, ਮੈਂ ਘਰ ਵਿੱਚ ਆ।
ਮਾਤਾ ਮਾਤਾ, ਸੋਨਾ ਪਾਉਣ ਨੂੰ ਰੱਖਿਆ ਵਾ, ਉਹ ਕਾਹਦੇ ਵਾਸਤੇ ਰੱਖਿਆ? ਦੇ ਦਿਓ ਤੁਸੀਂ, ਕੋਈ ਨਹੀਂ।
ਦੇ ਤੇ ਪੁੱਤ ਮੈਂ ਦਊਂਗੀ ਉਹਨੂੰ, ਮੈਂ ਕੀ ਕਰਨਾ ਵਾ? ਤੈਨੂੰ ਕੀ ਪਤਾ ਵਾ ਮੈਂ ਕਿੱਥੇ ਲੁਕਾ ਕੇ ਤੇ ਪੇਟੀ ਦੇ ਵਿੱਚ ਰੱਖਿਆ ਵਾ। ਤੈਨੂੰ ਮਾਹੌਲ ਦਾ ਪਤਾ ਹੀ ਆ ਕੀ ਬਣ ਡਿਆ ਵਾ। ਲੋਕੀ ਤਾਂ ਹੱਥਾਂ ਚੋਂ ਖੋਹ ਖੋਹ ਕੇ ਲਈ ਜਾਣ ਡਏ ਆ, ਇਹ ਤੇ ਸ਼ਦੈਣ ਵਾ।
ਹਾਂਜੀ ਹਾਂਜੀ, ਉਹ ਤੇ ਹੈ। ਚਲੋ ਉਹ ਤੇ ਕੋਈ ਗੱਲ ਨਹੀਂ, ਸੋਨਾ ਪਾਉਣ ਨੂੰ ਹੀ ਹੁੰਦਾ ਵਾ ਕਿ।
ਉਸ ਤਰ੍ਹਾਂ ਪੁੱਤ ਇਹਦਾ ਪਾਉਣ ਨੂੰ ਬਣਾਇਆ ਵਾ, ਮੈਂ ਉੱਥੇ ਰੱਖਣ ਨੂੰ ਤੇ ਨਹੀਂ ਬਣਾਇਆ, ਦੇ ਦੂੰਗੀ। ਪਰ ਤੈਨੂੰ ਜੋ ਫਰਮੈਸ਼ਾਂ ਪਾਉਂਦੀ ਆ ਤੇ ਮੈਨੂੰ ਸਿੱਧਾ ਹੀ ਆਖਦੇ ਹਾਂ।
ਹਾਂਜੀ। ਜਾਣ ਕੇ ਮੈਂ ਤੇ ਇਹਨੂੰ ਕਿਹਾ, ਮੈਂ ਕਿਹਾ ਮੰਮੀ ਨੂੰ ਆਪ ਹੀ ਕਹਿ ਲਾ, ਤੇ ਕਹਿੰਦੀ ਨਹੀਂ, ਤੁਸੀਂ ਕਹੋ ਇਹ।
ਆਹੋ, ਮੇਰੇ ਤੇ ਤੂੰ ਜੱਜ ਜੇ ਲੱਗਾ ਵਾ ਵੀ ਤੇਰੀ ਫਰਮੈਸ਼ ਨਾ ਮੈਂ ਦੇਣਾ ਤੈਨੂੰ ਇਹਨੂੰ।
ਚਲੋ ਠੀਕ ਆ, ਕੋਈ ਨਹੀਂ, ਦੇ ਦਿਓ ਫਿਰ ਹੈਂ।
ਹੈਂ, ਦੇ ਤੇ ਮੈਂ ਦਊਂਗੀ ਤੇ ਤੈਨੂੰ ਦੱਸੀ ਗੱਲ ਵੀ ਮੈਂ ਲੁਕਾ ਕੇ ਰੱਖਿਆ ਵਾ ਤੇ ਪਰ ਇੰਨਾ ਇਹਦੇ ਕੋਲ ਵਾ 3-3 4-4 ਹਜ਼ਾਰ ਦੇ ਅੰਤਰੇ, ਉਹ ਮੈਨੂੰ ਨਾਂ ਨਹੀਂ ਆਉਂਦਾ ਕੀ ਕੁਛ ਆਂਦੀ ਰਹਿੰਦੀ ਆ, ਉਹ ਲੈ ਲੈ ਰੱਖਿਆ, ਉਹ ਪਾ ਕੇ ਚੱਲ ਜੇ ਹਾਂ ਕਿ ਸੋਨਾ ਹੀ ਪਾ ਕੇ ਜਾਣਾ ਉਹਨੇ।
ਚਲੋ ਅੱਜ ਕੱਲ੍ਹ ਸੋਨਾ ਵਧੀਆ ਲੱਗਦਾ ਵਾ, ਉਹ ਨਹੀਂ ਆਰਟੀਫਿਸ਼ਲ ਹੋਣਾ ਦੂਜਾ।
ਹੈ ਤਾਂ ਸਭ ਕੁਛ ਹੀ ਆ।
ਆਇਆ ਕਿੱਥੋਂ ਕਮੇਟੀਆਂ ਤਾਰਨੀਆਂ, ਇਹਨੇ ਨਾਂ ਲਿਖਾਤਾ ਤੇ ਮੈਂ ਤੇ ਫਸ ਜਾਣਾ।
ਹਾਏ ਮੰਮੀ, ਅੱਧਾ ਘੰਟਾ ਹੋ ਗਿਆ ਗੱਲ ਹੋਈ ਨੂੰ ਤੇ ਤੇਰੀ ਹਜੇ ਟਿਕ ਟਿਕੀ ਉੱਥੇ ਤੱਕ ਹੀ ਆ।
ਜਦੋਂ ਮੈਨੂੰ ਕੋਲ ਹੀ ਕੋਈ ਨੀ ਗਾ ਤੇ ਮੈਂ ਕੀ ਗੱਲਾਂ ਕਰਨੀਆਂ ਵਾ?
ਮੰਮੀ, ਤੇਰੇ ਦਿਮਾਗ ਤੇ ਟੈਨਸ਼ਨ ਕਰਜ਼ੇ ਦੀ ਤੇ ਮੇਰੇ ਦਿਮਾਗ ਤੇ ਹੈ ਨਹੀਂ ਨਾ। ਮੈਂ ਲੈ ਲੈ ਕੇ ਟੈਨਸ਼ਨ ਨਾ ਆਪਣਾ ਦਿਮਾਗ ਨਹੀਂ ਖਰਾਬ ਕਰਨਾ। ਲਿਆ ਫੋਨ ਫੜਾ, ਕਿੱਥੇ ਆ? ਮੈਂ ਸੰਦੀਪ ਨੂੰ ਲਾਵਾਂ ਫੋਨ।
ਕੀ ਕਰਨ ਨੂੰ ਫੋਨ ਲਾਉਣਾ ਤੂੰ ਸੰਦੀਪ ਨੂੰ?
ਮੇਰੇ 'ਚ ਰੀਚਾਰਜ ਮੁੱਕ ਗਿਆ ਈ ਓ। ਉਹ ਅੱਗੋਂ ਭਾਸ਼ਣ ਦੇਣ ਡਈ ਆ ਵੀ ਪਵਾ ਲਓ ਪਵਾ ਲਓ।
ਤੇ ਕੋਈ ਨਹੀਂ, ਮੈਂ ਆਪੇ ਕਰ ਲੂੰ ਫੋਨ ਉਹਨੂੰ ਸੰਦੀਪ ਨੂੰ।
ਤੇ ਕਮੇਟੀ ਪਾਉਣੀ ਆ ਦੀਦੀ ਦੀ।
ਉਹਦੇ ਕੋਲ ਕਮੇਟੀਆਂ ਦਾ ਘਾਟਾ ਵਾ? ਉਹਦੇ ਕੋਲ ਤਾਂ ਇੰਨਾ ਪੈਸਾ, ਉਹਦੇ ਇੱਕ ਚੀਜ਼ ਲੈਣ ਜਾਣ ਤੇ 10 ਚੀਜ਼ਾਂ ਲੱਦ ਕੇ ਲੈ ਆਉਂਦੇ ਤੇ ਘਰਦਿਆਂ ਨੂੰ ਇਹ ਨਹੀਂ ਪਤਾ ਹੁੰਦਾ। ਭਾਈ ਆਂਦਾ ਆਪਣਾ ਸਮਾਨ ਲਵਾ ਲਓ ਤੇ ਉਹਦੀ ਸੱਸ ਕਹਿੰਦੀ ਆ ਵੀ ਸਾਡਾ ਨੀ ਗਾ ਆਇਆ, ਤੇ ਮੁੜ ਕੇ ਫੇਰ ਸੰਦੀਪ ਕਹਿੰਦੀ ਮੰਮੀ ਸਾਡਾ ਵਾ। ਉਹਨਾਂ ਨੂੰ ਕਮੇਟੀਆਂ ਦੀ ਕੀ ਲੋੜ ਵਾ?
ਮੰਮੀ ਫਿਰ ਗੱਲ ਹੋਈ ਨਾ ਉਹੀ ਵੀ ਉਹ ਸਮੁੰਦਰ ਵਾ ਤੇ ਸਮੁੰਦਰ ਦੇ ਵਿੱਚ ਜੇ ਆਪਾਂ ਗੜਵੀ ਭਰ ਕੇ ਪਾਣੀ ਦੀ ਕੱਢ ਲਾਂਗੇ, ਪਤਾ ਨਹੀਂ ਲੱਗਣਾ।
ਆਹੋ, ਤੇ ਕੀ ਮਤਲਬ ਕੀ ਇਹ ਗੱਲ ਦਾ, ਕੀ ਕਹਿੰਨੀ ਆ?
ਮਤਲਬ ਇਹੋ ਹੀ ਵੀ ਉਹਨੂੰ ਪਿੰਦਰ ਦੀ ਨੂੰ ਮੈਂ ਕਿਹਾ ਨਾ ਦੋ ਕਮੇਟੀਆਂ ਲਿਖ ਲਾ।
ਆਹੋ।
ਤੇ ਇੱਕ ਸੰਦੀਪ ਦੀ ਕਰ ਲੈਣੀ ਆ ਤੇ ਇੱਕ ਸਾਡੀ। 2000 ਉਹਨੇ ਕਹਿਣਾ ਵਾ ਵੀ ਮੰਮੀ ਆਪਣੀ ਨੂੰ ਭਾਵੇਂ ਸੱਸ ਨੂੰ ਪੁੱਛ ਕੇ 2000 ਘੱਲੀ ਜਾਵੇ ਹਾਂ, ਤੇ ਨਾਲ ਉਹ 2000 ਵਾ ਸਾਡਾ ਘੱਲੀ ਜਾਊਗੀ, ਪਤਾ ਲੱਗਣਾ ਕਿਸੇ ਨੂੰ? ਭਾਵੇਂ ਉਹ ਆਪਣੀ ਸੱਸ ਦੇ ਸਾਹਮਣੇ ਫੜਾਇਆ ਕਰੇ ਵੀ ਆ ਲੈ ਮਨਪ੍ਰੀਤ ਕਮੇਟੀ, ਤੇ ਮੈਂ ਮਹੀਨੇ ਦੇ ਮਹੀਨੇ ਜਾ ਕੇ ਫੜ ਲਿਆ ਕਰਨੀ ਉੱਥੋਂ। ਆਹ ਹੁਣ ਸਾਡਾ ਕੂਲਰ ਟੁੱਟਾ ਵਾ, ਚੋਣ ਡਿਆ ਵਾ, ਤੇ ਇਹੋ ਹੀ ਆਪਾਂ ਲਿਆਵਾਂਗੇ। ਤੇ ਸੰਦੀਪ ਦੀਦੀ ਕੂਲਰ ਤੇ ਦਿੰਦੀ ਚੰਗੀ ਲੱਗਦੀ ਆ? ਨਾਲੇ ਆਪਣੇ ਬਾਪੂ ਨੇ ਆਉਣ ਦੇਣਾ ਵਾ।
ਆਹੋ।
ਉਹ ਤਾਂ ਅੱਗੇ ਆਖਣ ਡਿਆ ਵੀ ਕੁੜੀ ਕੋਲ ਪੈਸੇ ਮੰਗਦੇ ਆ, ਚੰਗੇ ਲੱਗੀਦਾ, ਹੁਣ ਮੇਰੇ ਦੁਆਲੇ ਹੋਣ ਡਿਆ ਵਾ।
ਤਾਂ ਹੀ ਮੈਂ ਕਿਹਾ ਨਾ, ਮੇਰਾ ਵੀ ਦਿਮਾਗ ਵਰਤ ਲਿਆ ਕਰੋ ਕਿਤੇ।
ਆਹੋ, ਆਹ ਗੱਲ ਤੇ ਓਦਾਂ ਚੰਗੀ ਆ।
ਮੈਂ ਜਦੋਂ ਤੁਹਾਨੂੰ ਨੂੰਹ ਧੀ ਵਰਗੀ ਮਿਲ ਗਈ ਆ ਤੇ ਤੁਸੀਂ ਪਤਾ ਨਹੀਂ ਕਾਹਤੋਂ ਟੈਨਸ਼ਨਾਂ ਕਰਦੇ ਰਹਿੰਦੇ ਜੇ।
ਤੂੰ ਜਦੋਂ ਹੁਣ ਪਿੰਦਰ ਦੇ ਹੁੰਦਿਆਂ ਕਹੀ ਜਾਨੀ ਮੇਰੇ ਦੋ ਪਾਲਾ ਦੋ ਪਾਲਾ, ਤੇ ਅਸੀਂ ਤੇ ਸੜੇ ਭੁੱਜੇ ਆਏ, ਮੈਨੂੰ ਤਾਂ ਕਿਸੇ ਗੱਲ ਦੀ ਸਮਝ ਨੀ ਲੱਗਣ ਡਈ ਤੇ ਮੈਨੂੰ ਤਾਂ ਗੁੱਸਾ ਹੀ ਚੜ ਗਿਆ।
ਮੰਮੀ, ਮੈਂ ਤੇ ਆਪਣੇ ਆਪਣੇ ਘਰ ਦੀ ਕਿਤੇ ਮਾਸਾ ਪਿਸਕ ਨਹੀਂ ਕੱਢਦੀ, ਹੈ ਤੇ ਫਿਰ ਵੀ ਸਰੀਕਾ ਹੀ ਆ ਨਾ।
ਤਾਂ ਹੀ ਮੈਂ ਤੈਨੂੰ ਆਖਿਆ ਸੀ ਵੀ ਉਹਦੇ ਹੁੰਦਿਆਂ ਨਾ ਗੱਲ ਕਰ ਕੋਈ, ਹੁਣ ਮੈਨੂੰ ਥੋੜਾ ਇਹ ਕੁੰਡੀ ਦਾ ਪਤਾ ਸੀਗਾ ਕਿ ਸੰਦੀਪ ਨੇ ਦੇ ਦੇਣੇ ਆ।
ਤੇ ਤੁਸੀਂ ਤੇ ਉਹਨੂੰ ਕਰਜ਼ਾ ਵੀ ਦੱਸਣ ਲੱਗੇ ਸੀਗੇ।
ਦੱਸ ਹੀ ਦੇਣਾ ਸੀ ਫਿਰ ਮੈਂ ਜਦੋਂ ਮੰਨਦੀ ਨਹੀਂ ਮੇਰੀ ਤੂੰ।
ਆਹੋ, ਤੇ ਮੈਂ ਹੀ ਆ ਜਿਹੜੇ ਪਰਦੇ ਪਾ ਪਾ ਰੱਖਦੀ ਆ ਤੁਹਾਡੇ।
ਹੁਣ ਕਿਤੇ ਆਪਣੇ ਡੈਡੀ ਨੂੰ ਨਾ ਫਿਰ ਦੱਸਦੀ ਵੀ ਸੰਦੀਪ ਕੋਲੋਂ ਪੈਸੇ ਲੈ ਲੈ ਕਮੇਟੀ ਪਾਈ ਆ।
ਮੈਂ ਤੇ ਤੁਹਾਨੂੰ ਕਹਿਣਾ ਵਾ ਵੀ ਤੁਸੀਂ ਨਾ ਦੱਸ ਦਿਓ।
ਹੋਰ ਉਹਦੀ ਕਿਤੇ ਸੱਸ ਨੂੰ ਪਤਾ ਲੱਗ ਗਿਆ ਤੇ
ਹਾਂ, ਆ ਤੁਹਾਡੇ ਮਾਲ ਅਫਸਰ ਨੇ ਨਹੀਂ ਕੁਛ ਵੀ ਕਰਨਾ, ਆ ਮੇਰਾ ਹੀ ਦਿਮਾਗ ਚੱਲੂਗਾ ਤੇ ਫੇਰ ਹੀ ਆ।
ਉਹ ਤੇ ਮੇਰੇ ਪੁੱਤ ਦੇ ਕਰਮ ਹੀ ਹੌਲੇ ਆ, ਕਰਮ ਚੰਗੇ ਹੁੰਦੇ ਤੇ ਕੀ ਲੋੜ ਹੀ ਸਾਨੂੰ ਏਦਾਂ ਤੁਰਿਆ ਫਿਰਨ ਦੀ, ਧੱਕੇ ਧੋੜੇ ਖਾਂਦਿਆਂ ਦੀ। ਏਦਾਂ ਦਾ ਹੀ ਹੁੰਦਾ ਸਾਡਾ ਘਰ। ਵੇਖਾਂ ਕਿਤੇ, ਵੇਖ ਲਾਗੇ ਕੀ ਆ, ਲਾਗੇ ਵੇਖ ਕਿਤੇ ਲਾਗੇ ਕੀ ਕੁਛ ਬਣਿਆ ਵਾ।
ਚੱਲ ਘਰ ਨੂੰ ਕੀ ਹੋਇਆ ਵਾ, ਕੁਛ ਨਹੀਂ ਹੁੰਦਾ। ਤੇ ਲੋਕਾਂ ਦੇ ਬਾਹਰ ਗਏ ਆ ਤੇ ਬਹਾਨਾ ਹੀ ਆ। ਆਪਣੀ ਧੀ ਦੇ ਘਰ ਵੱਲ ਹੀ ਵੇਖ ਲਓ।
ਚੱਲ ਠੀਕ ਆ, ਸੰਦੀਪ ਨੂੰ ਆਖੀ ਫੋਨ ਵੀ ਵੇਖ ਕੇ ਕਰਿਆ ਕਰੇ, ਇਹ ਨਾ ਵੀ ਤੇਰੇ ਨਾਲ ਫੋਨ ਤੇ ਲੱਗੀ ਰਵੇ ਤੇ ਸੱਸ ਉਹਦੀ ਮੁੜ ਕੇ ਸੁਣ ਲਵੇ ਸਭ ਕੁਛ।
ਹਾਂ, ਲੋਕਾਂ ਦਾ ਕੀ ਵੇਂਦੇ ਜੇ। ਏਦਾਂ ਵੀ ਨਹੀਂ ਸੁਣਦਾ, ਕੁਛ ਨਹੀਂ ਹੁੰਦਾ। ਲਿਆਓ ਫੜਾਓ ਫੋਨ, ਮੈਂ ਕਰਾਂ।
ਹਾਂ ਕਰ ਲਾ। ਆਹ ਗੱਲ ਤੇ ਚੰਗੀ ਆ ਓਦਾਂ, ਲੋਕੀ ਦੇ ਹੀ ਦਿੰਦੇ ਆ। ਹੁਣ ਜੇ ਮੇਰੇ ਕੋਲ ਕੁਛ ਜ਼ਿਆਦਾ ਹੋਵੇ ਤੇ ਮੈਂ ਵੀ ਆਪਣੇ ਪਿੱਛੇ ਦੇ ਹੀ ਸਕਦੀ ਹਾਂ। ਚਲੋ ਹੁਣ ਮੇਰੇ ਤੇ ਕੋਲ ਨਹੀਂ ਕੁਛ, ਮਹਾਰਾਜ ਮੇਰੀ ਧੀ ਨੂੰ ਹੀ ਜ਼ਿਆਦਾ ਦੇਵੇ, ਸੌਖੀ ਆ। ਚੱਲ ਅੱਛਾ, ਮੇਰੀ ਨੂੰਹ ਦੀਆਂ ਰੀਝਾਂ ਵੀ ਪੂਰੀਆਂ ਹੁੰਦੀਆਂ ਜਾਣਗੀਆਂ। ਐਵੇਂ ਮੈਂ ਗੁੱਸੇ ਹੋਈ ਇਹਨੂੰ ਜਾਣ ਕੇ।
ਕਿੱਦਾਂ ਮੇਰੇ ਮਗਰੇ ਗਈ ਆ, ਮਗਰ ਮਗਰ ਰਾਖੀਆਂ ਰੱਖਦੀ ਆ। ਘਰ ਤੇ ਮੈਂ ਤਾਂ ਨਹੀਂ ਗੱਲ ਕੀਤੀ, ਬਹਾਨੇ ਨਾਲ ਉਹਨਾਂ ਵੱਲ ਗਈ ਹਾਂ, ਮੈਂ ਕਿਹਾ ਚੱਲ ਆਉਂਦਿਆਂ ਗੱਲ ਕਰਾਂਗੀ। ਇਹ ਨਹੀਂ ਪਤਾ ਮਗਰੇ ਖਲੋਤੀ ਜਾ ਕੇ, ਨਾ ਘਰ ਗੱਲ ਕਰਨ ਦਿੰਦੀ ਨਾ ਬਾਹਰ ਕਰਨ ਦਿੰਦੀ।
ਆ ਲੈ ਤੇਰੀ ਭਰਜਾਈ ਦਾ ਫੋਨ ਆਉਣ ਡਿਆ ਈ, ਉਹਨਾਂ ਨੂੰ ਵੀ ਦੱਸ ਦੇ।
ਨਹੀਂ ਦੱਸਣਾ ਕੀ ਮੈਂ,
ਆਹੋ, ਦੱਸਣਾ ਕੀ ਨੀ ਗਾ, ਜੇ ਤੂੰ ਮੁੰਡੇ ਨੂੰ ਦੱਸ ਸਕਦੀ ਆ ਤਾਂ ਤੂੰ ਪੇਕੇ ਨਹੀਂ ਦੱਸ ਸਕਦੀ?
ਤੇ ਭਰਜਾਈ ਨਾਲ ਮੈਂ ਬਾਅਦ ਚ ਹੀ ਗੱਲ ਕਰਾਂਗੀ। ਕੀ ਮੈਂ ਦੱਸਿਆ ਆਪਣੇ ਪੇਕੇ?
ਪੇਕੇ ਦੱਸ ਦੇ ਕਿ ਨਹੀਂ ਦੱਸਿਆ? ਤੇ ਜੇ ਮੁੰਡੇ ਨਾਲ ਮੇਰੀਆਂ ਕਰ ਸਕਦੀ ਆ ਤਾਂ ਪੇਕੇ ਨਹੀਂ ਆਪਣੇ ਕਰ ਸਕਦੀ ਵੀ ਸੱਸ ਚੰਗੀ ਨਹੀਂ, ਸੋਨਾ ਰੱਖ ਕੇ ਬੈਠੀ ਆ।
ਤੇ ਮੰਮੀ ਮੇਰਾ ਸਮਾਨ ਆ, ਮੈਂ ਨਹੀਂ ਪਾਉਣਾ ਤੇ ਕਿੰਨੇ ਪਾਉਣਾ ਵਾ? ਤੁਸੀਂ ਜੋ ਸਾਂਭਿਆ ਤੁਸੀਂ ਮੈਨੂੰ ਦਓ ਲਿਆ ਕੇ।
ਦੇ ਦਿੰਨੀ ਆ।
ਕਿੰਨੀ ਹੁਣ ਔਖੀ ਹੋਣ ਡਈ ਆ, ਸਮਾਨ ਜਦੋਂ ਮੇਰਾ ਤੇ ਕਿੱਦਾਂ ਮੱਲ ਮਾਰ ਕੇ ਬੈਠੀ ਆ ਵੀ ਤੂੰ ਫੜਾ ਦੇ, ਮੈਂ ਸਾਂਭਾਂ ਨਾ ਸਾਂਭਾਂ, ਮੈਂ ਜਾਣਾ ਆਪੇ।
ਇਹ ਆਹ ਲੈ ਫੜ ਆਪਣੇ ਪੇਕਿਆਂ ਦਾ, ਆਹ ਲੈ ਸਾਡਾ।
ਮੰਮੀ, ਆਹ ਕੀ ਤਰੀਕਾ ਹੋਇਆ?
ਤਰੀਕਾ ਨਹੀਂ ਤੇ ਹੋਰ ਕੀ ਆ? ਅਜੇ 10 ਦਿਨਾਂ ਨੂੰ ਕਿਤੇ ਵਿਆਹ ਵਾ, ਹੱਥ ਮੇਰਾ ਪੇਟੀ ਦੇ ਵਿੱਚ ਆ ਗਿਆ ਵਾ, ਕੁੰਡਾ ਤਾਂ ਕਰਦੀ ਦਾ, ਤੇ ਤੂੰ ਲੜਾਈ ਪਹਿਲਾਂ ਪਾ ਕੇ ਬਹਿ ਗਈ ਆਂ।
ਨਹੀਂ, ਲੜਾਈ ਵਾਲੀ ਤੇ ਇਹ 'ਚ ਕੋਈ ਗੱਲ ਹੀ ਨਹੀਂ, ਹੁਣ ਤੇ ਮਿੰਟਾਂ 'ਚ ਪੇਟੀ ਵੀ ਖੁੱਲ ਗਈ ਤੁਹਾਡੇ ਕੋਲ।
ਤੇ ਫੇਰ ਕੀ ਖੁੱਲਣੀ ਨਹੀਂ? ਸੱਟ ਲਵਾ ਕੇ ਤੇ ਬਹਿ ਗਈ, ਗੋਡੇ ਗੋਡੇ ਠੰਡ ਵਾ, ਤੈਨੂੰ ਆਖਰ ਆਈ ਆ ਤੈਨੂੰ। ਜੇ ਸਿਆਣੇ ਬੰਦੇ ਨੇ ਰੱਖ ਹੀ ਲਿਆ ਵਾ ਤਾਂ ਤੂੰ ਫਿਰ ਸਿਰ 'ਚ ਛਿੱਤਰ ਮਾਰਨ ਵਾਲੀ ਗੱਲ ਤੇ ਸਵਾਹ ਪਾ ਕੇ ਮੇਰੇ ਰਾਹ ਦਿੱਤੀ। ਜੀ ਜੀ ਨੂੰ ਤੂੰ ਆਂਦੀ ਫਿਰਦੀ ਮੈਨੂੰ ਸੋਨਾ ਨਹੀਂ ਦਿੰਦੀ, ਸੋਨਾ ਨਹੀਂ ਦਿੰਦੀ। ਮੈਂ ਇਹ ਕੀ ਕਰਨਾ ਵਾ?
ਜੀ ਜੀ ਨੂੰ ਮੈਂ ਕਿਹਨੂੰ ਕਿਹਾ? ਮੁੰਡੇ ਤੁਹਾਡੇ ਨੂੰ ਹੀ ਕਿਹਾ ਵਾ, ਹੋਰ ਮੈਂ ਕਿਹਨੂੰ ਕਹਿ ਤਾ?
ਹੋਰ ਵੀ ਕਿਸੇ ਨੂੰ ਆਖਿਆ ਹੋਊਗਾ ਕਿ ਅਜੇ ਹੁਣ ਫੋਨ ਮੁੰਡੇ ਦਾ ਆਇਆ ਤਾਂ ਹੁਣ ਤੇਰੀ ਭਰਜਾਈ ਦਾ ਆ ਗਿਆ ਵਾ।
ਤੇ ਉਹਨਾਂ ਦੇ ਫੋਨ ਆਉਣਾ ਨਹੀਂ ਮੈਨੂੰ?
ਆਉਣਾ ਨਹੀਂ, ਇਹਨਾਂ ਗੱਲਾਂ ਦਾ ਹੀ ਆਇਆ ਹੋਣਾ ਵਾ ਜਿਹੜਾ ਤੂੰ ਗੱਲਾਂ ਕਰਦੀ ਫਿਰਦੀ ਆ, ਮੈਨੂੰ ਸੱਸ ਦਿੰਦੀ ਨਹੀਂ, ਦਿੰਦੀ ਨਹੀਂ। ਸੱਸ ਨੇ ਹਿੱਕ ਦੇ ਉੱਤੇ ਰੱਖਣਾ ਵਾ। ਕਿਤੇ ਅਕਲ ਨਹੀਂ ਦਿੱਤੀ, ਕਿਤੇ ਕੁਛ ਨਹੀਂ, ਵੀ ਚੱਲ ਕੋਈ ਅਕਲ ਹੀ ਸਿੱਖ ਕੇ ਮੈਂ ਆਵਾਂ।
ਮੰਮੀ, ਗੱਲ ਗੱਲ ਤੇ ਮੇਰੇ ਪੇਕਿਆਂ ਦੇ ਜਾਣ ਦੀ ਲੋੜ ਨਹੀਂ ਹੈਗੀ ਤੁਹਾਨੂੰ।
ਪੇਕਿਆਂ ਦੇ ਨੀ ਜਾਣ ਦੀ ਲੋੜ ਹੈਗੀ ਤੇ ਫਿਰ ਪੇਕੇ ਪਏ ਤੇ ਤੇਰੇ 10 12 ਦਿਨ ਪਏ, ਤੈਨੂੰ ਜਿਹੜਾ ਮਾਂਹ ਚੜਿਆ ਤੈਨੂੰ।
ਨਹੀਂ, ਵਿਆਹ ਮੈਂ ਜਾਣਾ ਵਾ, ਉਹਨਾਂ ਦੀ ਗੱਲ ਤੁਸੀਂ ਗੱਲ ਕਰੀ ਜਾਂਦੇ ਆ, ਸਮਾਨ ਤੇ ਮੈਂ ਪਾਉਣਾ ਆਪਣਾ।
ਪਾ ਕੇ ਤੇ ਬੈਠੀ ਰਹੋ, ਰਹਿਣ ਦੇ ਹਾਂ, ਸਬਜ਼ੀ ਮੈਂ ਧਰ ਲੂੰਗੀ ਆਪੇ। ਕਦੀ ਮੁੰਡੇ ਨੂੰ ਫਰਮਾਇਸ਼, ਕਦੀ ਕਿਸੇ ਨੂੰ ਫਰਮਾਇਸ਼, ਕਦੀ ਕੁਛ, ਕਦੀ ਤੂੰ ਰੱਖ ਕੇ ਬੈਠੀ ਆ, ਕਦੀ ਤੂੰ ਕਰਕੇ ਬੈਠੀ ਆ। ਜੇ ਰੱਖ ਹੀ ਲਿਆ ਵਾ ਤਾਂ ਕੀ ਆਖਰ ਆ ਗਈ ਜੇ ਤੈਨੂੰ ਮੈਂ ਆਖਿਆ ਸੀ ਮੈਂ ਤੈਨੂੰ ਦੇ ਦੂੰਗੀ ਜਾਣ ਲੱਗੀ ਨੂੰ? ਤੂੰ ਗੱਲ ਹੀ ਨਹੀਂ ਛੱਡੀ ਵੀ ਸੱਸ ਨੇ ਪਤਾ ਨਹੀਂ ਦੇਣਾ ਕਿ ਨਹੀਂ ਦੇਣਾ। ਇਹ ਤੇਰੇ ਲਈ ਬਣਾਇਆ ਹੈਗਾ, ਤੈਨੂੰ ਦੇਣ ਵਾਸਤੇ।
ਤੂੰ ਤੇ ਮਾਤਾ ਪਤਾ ਨਹੀਂ ਕਿੱਥੋਂ ਅੱਗ ਚ ਲਪੇਟੀ ਆਈ ਆ।
ਅੱਗ ਚ ਲੈ ਜਾ, ਤੂੰ ਮੈਨੂੰ ਖਾ ਹੀ ਲਿਆ। ਜੇ ਤੂੰ ਇੱਥੇ ਜੇ ਤੈਨੂੰ ਮੈਂ ਬੰਦਿਆਂ ਵਾਂਗੂ ਆਖਾਂ ਵੀ ਤੈਨੂੰ ਮੈਂ ਦੇ ਦੂੰਗੀ, ਦੇ ਦੂੰਗੀ। ਆ ਸਾਂਭ ਲਾ ਹੁਣ।
ਸਾਂਭਾਂਗੀ ਮੈਂ, ਨਿਆਣੀ ਨਹੀਂ ਹੈਗੀ।
ਆਹੋ, ਬਥੇਰੀ ਪੜ੍ਹ ਕੇ ਆਉਣੀ ਆ। ਨਹੀਂ ਗੀ ਤੂੰ। ਉਹ ਨਹੀਂ ਵੀ ਰੱਖੇ ਮੈਂ ਭਾਵੇਂ ਇੱਥੇ ਰੱਖ ਲਾ ਤੇ ਭਾਵੇਂ ਪੇਕੇ ਦੇ ਆ।
ਜਾ ਜਾ, ਤੂੰ ਕੰਮ ਕਰ ਆਪਣਾ, ਸਾਂਭਾਂਗੀ।
ਕੀਤਾ ਵਾ ਕੰਮ, ਕੰਮ ਕਰਦੀ ਉਹ ਕੰਮ ਹੀ ਕਰਦੀ ਆ।
ਕੰਨ ਤੇ ਬੜੇ ਪਤਲੇ ਆ।
ਆਹੋ ਤੇ ਪਤਲੇ ਨੀ ਗੇ, ਤੂੰ ਰਿਸ਼ਤੇਦਾਰ ਬਣਾਇਆ ਮੈਨੂੰ। ਹੱਦ ਹੋ ਗਈ ਤੇਰੇ ਵਾਲੀ।
ਕਿੱਡੀ ਤਪੀ ਫਿਰਨ ਡਈ ਆ। ਮਨਪ੍ਰੀਤ ਭਾਬੀ ਨੂੰ ਚੱਲ ਸਵੇਰੇ ਫੋਨ ਲਾਵਾਂਗੀ, ਹੁਣ ਓਦਾਂ ਮੈਸੇਜ ਕਰ ਛੱਡਨੀ ਆ ਤੇ ਸਮਾਨ ਤੇ ਮੈਂ ਲੈ ਲਿਆ ਮੰਮੀ ਕੋਲੋਂ। ਚੱਲ ਗੱਲਾਂ ਹੀ ਚਾਰ ਸੁਣ ਲਈਆਂ, ਫਿਰ ਕੀ ਆ। ਟੱਪ ਟੁੱਪ ਕੇ ਚੱਲ ਗਈ ਆ। ਚੱਲ ਸਬਜ਼ੀ ਧਰ ਲੈਣੀ ਪਹਿਲਾਂ।